ਪਤਾ ਲੱਗਣ ਲਿਆ ਬਾਕੀ ਠੀਕ ਜੀ ਮੇਰਾ ਨਾਮ ਕਲਵੰਤ ਸਿੰਘ ਜੀ ਇਹ ਦਰਬਾਰ ਸਾਹਿਬ ਦੇ ਚਗਿਰਦੇ ਜਿੰਨੇ ਰਸਤੇ ਨੇ ਸ਼ਿਦਾਲੇ ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ ਤੇ ਆ ਜਿਹੜਾ ਹੁਣ ਬਰਸਾਤ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅਗੇ ਡੇਂਗੂ ਵੀ ਆਉਣਾ ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ। ਜੋ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦੇ ਹੋਇਆ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਆਰੰਭ ਕੀਤੀ ਹੈ। ਇਸ ਦੇ ਵਿੱਚ ਇੱਕ ਖਰਚਾ ਵੀ ਹੁੰਦਾ ਕਿੰਨਾ ਚੰਗੀ ਗੱਲ ਹੈ ਜੀ ਬਹੁਤ ਮੈਦਾਨ ਦੱਸਣਾ ਹੈ। ਅੱਜ ਇਹ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭੀ ਕੀਤੀ ਆ। ਤੇ ਨਗੱਜੇ ਧੋਨੇ ਸਿੰਘ ਭਾਈ ਮਲਕੀਤ ਸਿੰਘ ਜੀ। ਉਹਨਾਂ ਨੂੰ ਬੇਨਤੀ ਕੀਤੀ ਅੱਜ ਦਾ ਖਰਚਾ ਉਹਨਾਂ ਨੇ ਲਿਆ ਹੈ। ਤੇ ਤਕਰੀਬਨ ਅਸੀਂ ਵੈਸੇ ਖਰਚਾ ਮਥਿਆ ਸੀ ਜਦ ਆ ਵੀ 2500 ਤੋਂ 3000 ਮੈਨੂੰ ਲੱਗਦਾ ਵੀ 20-25 ਲੀਟਰ ਤੇਲ ਇਹ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ ਨਾਲ 1500 ਦੀ ਸੀਸੀ ਦਵਾਈ ਵੀ ਆਉਂਦੀ ਆ ਉਹ ਚਲੋ 2-3 ਟਾਈਮ ਨਾ ਕੱਢ ਦਿਆ ਕਰੀਂ ਪੈਟਰੋਲ ਲੱਗਦਾ ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਕਿਤੇ ਆ ਜਾਂਦੇ ਜੀ ਨਾਲ ਜੀ ਨਾਲ ਕੋਈ ਫੀਲ ਕਰਨਾ ਚਾਹੁੰਦਾ ਰੱਖਣਾ ਤਾਂ ਦਾਤ ਵਿੱਚ ਸਾਨੂੰ ਆਉਂਦੀ ਨਹੀਂ ਮਤਲਬ ਦੁਕਾਨਦਾਰ ਜੋ ਚੀਜ਼ਾਂ ਲੈਂਦੇ ਨੇ ਤੇ ਕਈ ਚੀਜ਼ਾਂ ਇਸ ਦਾ ਰਾਵਾਂ ਤੇ ਸੋਟੇ ਉਸ ਨਾਲ ਜੰਮੀ ਫੈਲਦੀ ਆ ਸਾਡੇ ਇੱਕ ਦਾ ਬੱਚੇ ਤੇ ਕੰਮ ਨਾ ਉਹੀ ਨਹੀਂ ਕਰਦੀ ਹਾਂਜੀ ਸੰਗਤਾਂ ਨੂੰ ਬੇਨਤੀ ਕਰਾਂਗਾ ਮੈਂ ਵੀ ਸੰਗਤਾਂ ਰੱਬ ਵਰਗੀਆਂ ਹੁੰਦੀਆਂ ਨੇ ਪਰ ਕਿਸੇ ਵੇਲੇ ਜਦੋਂ ਆਉਂਦੇ ਨੇ ਸਰਧਾਲੂ ਤੇ ਉਹ ਫੁੱਟ ਦੀ ਸੋਚ ਨੂੰ ਆਪਣੇ ਨੂੰ ਉੱਚਾ ਰੱਖਣ ਵੀ ਅਸੀਂ ਸਤਖੰਡ ਅੰਮ੍ਰਿਤਸਰ ਦੇ ਸਿਫਤੀ ਦਾ ਘਰ ਆ ਉਥੇ ਜਾ ਕੇ ਗੰਦਗੀ ਨਹੀਂ ਪਾਉਣੀ ਹੁਣ ਇੱਥੇ ਇੱਕ ਇੱਕ ਲੋ ਫਾਫਾ ਵੀ ਕਿੰਨੇ ਲੱਖਾਂ ਨਾਲ ਆਉਂਦੇ ਆ ਤੇ ਲੈ ਕੇ ਛੁੱਟਣਾ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ ਆ ਦੇਖੋ ਹੁਣ ਕਿੰਨੇ ਲਫਾਫੇ ਸੰਗਤਾਂ ਨੇ ਛੁੱਟੇ ਆ ਤੇ ਉਹਦੇ ਨਾਲ ਇਹ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹੱਲ ਹੋ ਸਕਦਾ ਬਹੁਤ ਕੁਝ ਇਹ ਜਿਹੜੀ ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਉਹਨਾਂ ਦੇਰ ਤੇ ਮੱਛਰ ਰਹਿੰਦਾ ਹੀ ਆ ਜੀ ਤੇ ਉਨੀ ਦੇਰ ਆਪਾਂ ਇਹ ਸੇਵਾ ਕਰਾਂਗੇ ਜੀ ਇਹਦਾ ਜਿੰਨਾ ਇਲਾਕਾ ਵਾ ਇਹ ਹਫਤੇ ਚ ਦੋ ਦਿਨ ਸੇਵਾ ਹੋਊ ਤੇ ਫੇਰ ਕੰਮ ਸੂਤਰ ਬੈਣਾ ਅਸੀਂ ਚਾਹੁੰਦੇ ਕਿ ਫਾਰਮੈਲਿਟੀ ਵੀ ਨਾ ਹੋਵੇ ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ ਤੇ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਕਿ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ 3000 ਤੋਂ 3500 ਤੱਕ ਹੈਗਾ ਸਿੱਧੀ ਆਣ ਕੇ ਸੇਵਾ ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਲਾਨ ਕਾ ਆਪ ਆਪ ਵੀ ਸੇਵਾ ਕਰ ਸਕਦੇ ਨੇ ਹਾਂਜੀ ਮੈਂ ਮੈਨੇਜਰ ਕੋਟਾ ਸਾਹਿਬ ਵੱਲੋਂ ਸਰਦਾਰ ਜੋਬਨਜੀਤ ਸਿੰਘ ਜੀ ਸ਼ੰਕਰਪੁਰਾ ਜੀ ਕੀ ਕਹਿੰਦਾ ਚੋਕ ਕੇ ਕਿ ਬਰਸਾਤੀ ਮੌਸਮ ਹੈ ਗਿਆ ਐਸਪੀਸੀ ਵੱਲੋਂ ਤੇ ਕੁਝ ਸੰਸਥਾਵਾਂ ਦੇ ਨਾਲ ਪੁਰਾਣਾ ਕੀਤਾ ਗਿਆ ਡੇਂਗੂ ਮਰਦਨ ਕੰਟਰੋਲ ਕਰਨ ਲਈ ਸਾਡੀ ਸੰਸਥਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਰ ਜੋ ਵੀ ਪਰਾਲੇ ਹੁੰਦੇ ਆ ਬਹੁਤ ਹੀ ਸਲਾਘਾਯੋਗ ਹੁੰਦੇ ਆ ਸਾਡੇ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਾਡੇ ਮੁਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ ਚ ਆਈ ਆ ਤੇ ਵੇਖ ਲਓ ਜਿਵੇਂ ਮੀਂਹ ਆਇਆ ਤੇ ਬੱਛਰ ਮੱਛਰ ਆਉਣ ਦਾ ਡਰ ਸੀ ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਆ ਜਿਹੜਾ ਦੁੱਝਾ ਤੇਜਾ ਮੱਛਰ ਮਾਰਨ ਵਾਲੀ ਦਵਾਈ ਫੈਲਾਈ ਆ ਤੇ ਉਹ ਬਹੁਤ ਵਧੀਆ ਸੁੰਦਰ ਪਰਾਲਾ ਕੀਤਾ ਜੀ ਉਹਨਾਂ ਨੇ ਹਾਂ ਲੱਗਦਾ ਕਿ ਐਡਾ ਦੀ ਸਸਤਾਵਾ ਕੁਝ ਜਦੋਂ ਅੱਗੇ ਆਉਂਦੀਆਂ ਵਾ ਤੇ ਉਪਰਾਲੇ ਬਕਰੇ ਹੁੰਦੇ ਨੇ ਹਾਂਜੀ ਤੇ ਸੰਸਤਾਵਾਂ ਨੂੰ ਵੀ ਉਹਦਾਂ ਦਾ ਵੀ ਫਰਜ਼ ਬਣਦਾ ਜੀ ਸਾਰਿਆਂ ਸਾਡਾ ਗੁਰਦੁਆਰਾ ਕਮੇਟੀ ਦਾ ਸਹਿਯੋਗ ਦੇਣ ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ ਜਿੱਦਾਂ ਬੱਚੇ ਕੁਲਫੀਆਂ ਖਾ ਕੇ ਦੂਜਾ ਤੇ ਡੈਸਟਬਿਨ ਚ ਨਹੀਂ ਸੁੱਟਦੇ ਉਹ ਕੂੜਾ ਕਿਰਕਟ ਬਾਹਰ ਫਲਾ ਦਿੰਦੇ ਆ ਇਹ ਸੱਚ ਕੱਢ ਸ੍ਰੀ ਹਰਿਮੰਦਰ ਸਾਹਿਬ ਇੱਕ ਰੋਹਾਨੀਅਤ ਦਾ ਕੇਂਦਰ ਆ ਤੇ ਇੱਥੇ ਆਣ ਕੇ ਸਾਨੂੰ ਇਹ ਆਪਣੇ ਸੇਵਾ ਕਰਨੀ ਚਾਹੀਦੀ ਆ ਜਿਹੜਾ ਕੋ ਕੂੜਾ ਕਰਕਟ ਹੈ ਜੋ ਕੋ ਸੁੱਟਦਾ ਵੀ ਆ ਤੇ ਉਹਨੂੰ ਵੀ ਸਮਝਾਉਣਾ ਚਾਹੀਦਾ ਦੁਕਾਨਦਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਾਣੀ ਚਾਹੀਦੀ ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ ਉਹਨਾਂ ਨੂੰ ਅਪੀਲ ਕਰਦਾ ਮੈਂ ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ ਉੱਥੋਂ ਉਹਨਾਂ ਦੀ ਰੋਜੀ ਰੋਟੀ ਪਲਦੀ ਆ ਪਰ ਉਹ ਵੀ ਉਹ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡਸਟਬਿਨ ਡਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ ਇਹ ਲੱਗਦਾ ਕਿ ਬਰਸਾਤੀ ਬੋਸ ਪੈ ਕੇ ਬਹੁਤ ਜ਼ਰੂਰੀ ਸਪਰੇ ਹੈ ਕਿ ਸੀ ਬਹੁਤ ਚੰਗੀ ਗੱਲ ਹੈ ਜੀ ਬਹੁਤ ਮੈਂ ਤੁਹਾਨੂੰ ਦੱਸਣ ਦਾ ਕਿ ਬਹੁਤ ਚੰਗੀ ਸਬੂਤ ਸਬੂਤ ਦਿੱਤਾ ਸਾਡੇ ਸਤਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ ਸਰਦਾਰ ਸਕੱਤਰ ਸਾਹਿਬ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੋਣਾ ਨੇ ਜੀ